ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ, ਇੱਕ ਵਾਰੀ ਫੇਰ ਸਵਾਗਤ। ਲੈਂਡਮਾਰਕ ਇਮੀਗ੍ਰੇਸ਼ਨਸ ਦੇ ਐਕਸਪਰਟ ਸਾਡੇ ਨਾਲ ਮੌਜੂਦ ਨੇ। ਟੌਪਿਕ ਬੜਾ ਮਹੱਤਵਪੂਰਨ ਹੈ, ਜਨਵਰੀ ਔਰ ਫੈਬਰੂਅਰੀ ਇਨਟੇਕ 26 ਚ ਕੀ ਹਾਲੇ ਵੀ Nursing ਦੀਆਂ Seats ਅਵੇਲੇਬਲ ਨੇ? Nursing ਦੇ ਸਟੂਡੈਂਟਸ ਨੂੰ ਐਡਮਿਸ਼ਨ ਮਿਲ ਸਕਦੀ ਹੈ? ਕਿਸ ਤਰ੍ਹਾਂ ਦਾ ਪ੍ਰੋਫਾਈਲ Nursing ਸਟੂਡੈਂਟਸ ਦਾ ਹੋਣਾ ਚਾਹੀਦਾ ਹੈ? ਫੰਡਸ ਤੋਂ ਲੈ ਕੇ ਤਮਾਮ ਜਾਣਕਾਰੀ ਐਕਸਪਰਟ ਸਾਡੇ ਨਾਲ ਸਾਂਝੀ ਕਰਨਗੇ। ਸੋ ਇਹ ਵੀਡੀਓ ਬਹੁਤ ਮਹੱਤਵਪੂਰਨ ਹੈ, ਬਹੁਤ ਧਿਆਨ ਦੇ ਨਾਲ ਤੁਸੀਂ ਸਾਰੇ ਇਸ ਵੀਡੀਓ ਨੂੰ ਸੁਣੋ।
ਜਿਹੜੇ ਸਟੂਡੈਂਟਸ Nursing ਫੀਲਡ ਤੋਂ ਬਿਲੋਂਗ ਕਰਦੇ ਨੇ ਔਰ ਆਪਣਾ ਕਰੀਅਰ ਜਿਹੜਾ ਹੈ Australia ਦੇ ਵਿੱਚ ਕੰਟੀਨਿਊ ਕਰਨਾ ਚਾਹੁੰਦੇ ਨੇ, ਚਾਹੇ ਉਹ ਸਟੂਡੈਂਟ ਯੂਜੀ ਦੇ ਰਿਲੇਟਡ ਹੈ, ਚਾਹੇ ਉਹ ਸਟੂਡੈਂਟ ਪੀਜੀ ਦੇ ਰਿਲੇਟਡ ਹੈ, ਤਾਂ this is the very right time for you guys to apply your study visa into Australia in health field, because ਅੱਜ ਦੇ ਟਾਈਮ ਦੇ ਵਿੱਚ ਜਿਹੜੀ ਆਸਟ੍ਰੇਲੀਅਨ ਗਵਰਨਮੈਂਟ ਹੈ, ਉਹ ਬੇਸਿਕਲੀ ਆਪਣਾ ਹੈਲਥ ਸੈਕਟਰ ਦੇ ਵਿੱਚ ਬਹੁਤ ਹੀ ਜ਼ਿਆਦਾ ਫੋਕਸ ਕਰ ਰਹੀ ਹੈ ਤੇ ਉੱਥੇ ਤੁਹਾਡੇ ਕੋਲ ਬਹੁਤ ਹੀ ਜ਼ਿਆਦਾ ਅਪੋਰਚੁਨਿਟੀਜ਼ ਓਪਨ ਹੋਈਆਂ ਹੋਈਆਂ ਨੇ। ਜੇ ਤੁਸੀਂ ਗੱਲ ਕਰੋ PR ਦੀ, PSW ਦੀ, ਪਾਰਟ ਟਾਈਮ ਵਰਕ ਦੀ, ਕੋਰਸ ਅਵੇਲੇਬਿਲਟੀ ਦੀ, ਤਾਂ ਅੱਜ ਦੇ ਟਾਈਮ ਦੇ ਵਿੱਚ Australia ਦੇ ਵਿੱਚ ਬਹੁਤ ਸਾਰੇ ਕੋਰਸਸ, PR ਦੇ ਚਾਂਸਸ, ਵਰਕ visa, ਜੌਬ ਅਵੇਲੇਬਿਲਟੀ ਸਭ ਕੁਝ ਅਵੇਲੇਬਲ ਆ ਉੱਥੇ, ਕਿਉਂਕਿ ਹੁਣ ਜਿਹੜੀ ਗਵਰਨਮੈਂਟ ਆ, ਉਹਨੇ ਹੈਲਥ ਸੈਕਟਰ ਦੇ ਵਿੱਚ ਆਪਣਾ ਬਹੁਤ ਹੀ ਜ਼ਿਆਦਾ ਕੰਟਰੀਬਿਊਸ਼ਨ ਦਿੱਤਾ ਹੈ। ਉਹਨਾਂ ਨੇ ਕੁਝ Medical ਪਾਲਿਸੀਜ਼ ਦੇ ਵਿੱਚ ਚੇਂਜਸ ਲੈ ਕੇ ਆਂਦੀਆਂ ਨੇ, ਜਿਹਦੇ ਵਿੱਚ ਕਿ ਬਹੁਤ ਸਾਰੇ ਬੈਨੀਫਿਟਸ ਅੱਗੇ ਜਾ ਕੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ ਮਿਲਣਗੇ ਤੇ ਜਿਹੜੇ ਕੈਂਡੀਡੇਟਸ ਇਸ ਫੀਲਡ 'ਚ ਆਪਣਾ ਕਰੀਅਰ ਕੰਟੀਨਿਊ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਵਾਈਡ ਰੇਂਜ ਦੇ ਉੱਤੇ ਬੈਨੀਫਿਟਸ ਮਿਲਣਗੇ। ਅਗਰ ਮੈਂ ਗੱਲ ਕਰਾਂ ਕਿ Nursing ਦੇ ਲਈ ਕਿਹੜੇ-ਕਿਹੜੇ ਕੋਰਸਿਸ ਅਵੇਲੇਬਲ ਨੇ, ਤਾਂ ਬੇਸਿਕਲੀ ਅਗਰ ਮੈਂ Medical ਨੂੰ ਕੰਪੇਅਰ ਕਰਾਂ, ਤਾਂ Medical ਦੇ ਵਿੱਚ ਆਪਣੇ ਕੋਲ ਡਿਫਰੈਂਟ ਡਿਫਰੈਂਟ ਫੀਲਡਸ ਆ ਜਾਂਦੀਆਂ ਨੇ, ਜਿਵੇਂ ਕਿ ਹੈਲਥ ਕੇਅਰ ਹੋ ਜਾਂਦਾ, ਪਬਲਿਕ ਹੈਲਥ ਹੋ ਜਾਂਦਾ, Nursing ਹੋ ਜਾਂਦਾ, ਫਿਜ਼ੀਓਥੈਰੇਪੀ ਹੋ ਜਾਂਦਾ, ਸਾਈਕੋਲੋਜੀ ਦੇ ਵਿੱਚ ਹੋ ਜਾਂਦਾ, ਬਾਇਓਮੈਡੀਕਲ ਸਾਇੰਸ ਹੋ ਜਾਂਦਾ, ਲੈਬ ਟੈਕ ਹੋ ਜਾਂਦੇ ਨੇ। ਇਹ ਡਿਫਰੈਂਟ ਡਿਫਰੈਂਟ ਕੋਰਸਿਸ ਜਿਹੜੇ ਨੇ Medical ਸਟੂਡੈਂਟ ਵਾਸਤੇ ਅਵੇਲੇਬਲ ਨੇ। ਤਾਂ ਜਿਹੜੇ ਸਟੂਡੈਂਟ ਆਪਣਾ ਹੁਣ ਉੱਥੇ ਕਰੀਅਰ ਕੰਟੀਨਿਊ ਕਰਨਾ ਚਾਹੁੰਦੇ ਨੇ, ਤਾਂ ਤੁਹਾਡੇ ਕੋਲ ਹਰ ਇੱਕ area ਦੇ ਵਿੱਚ Australia ਦਾ, ਚਾਹੇ ਉਹ regional area ਹੈ, ਚਾਹੇ ਉਹ CBD area ਹੈ, ਚਾਹੇ ਉਹ ਸੁਪਰ regional area ਹੈ, ਸਾਰੇ ਏਰੀਆਜ਼ ਦੇ ਵਿੱਚ ਤੁਹਾਡੇ ਕੋਲ ਇਸ ਟਾਈਮ ਦੇ ਵਿੱਚ ਅਵੇਲੇਬਿਲਟੀ ਹੈ। ਅਗਰ ਮੈਂ ਗੱਲ ਕਰਾਂ ਕਿ ਕੀ ਰਿਕੁਆਇਰਮੈਂਟਸ ਰਹਿਣਗੀਆਂ ਸਟੂਡੈਂਟ ਦੀਆਂ, ਤਾਂ ਤੁਹਾਨੂੰ ਆਪਣੇ ਇੰਗਲਿਸ਼ ਟੈਸਟ ਦੇ ਵਿੱਚ ਤੁਹਾਨੂੰ ਐਟਲੀਸਟ 7, ਆਈਲੈਟਸ ਦੇ ਵਿੱਚ 7, ਨਾਟ ਲੈਸ ਦੈਨ 7 ਐਂਡ PTE ਦੇ ਵਿੱਚ 65, ਨਾਟ ਲੈਸ ਦੈਨ 6, 65 ਬੈਂਡ ਸਕੋਰ ਦੀ ਰਿਕੁਆਇਰਮੈਂਟ ਰਹੇਗੀ। ਇਸ ਤੋਂ ਇਲਾਵਾ ਅਗਰ ਮੈਂ ਟਿਊਸ਼ਨ ਫੀਸ ਦੀ ਗੱਲ ਕਰਾਂ, ਤਾਂ ਤੁਹਾਡੀ ਜਿਹੜੀ ਟਿਊਸ਼ਨ ਫੀਸ ਵੇਰੀ ਕਰਦੀ ਹੈ। ਅਗਰ ਮੈਂ ਇੰਡੀਅਨ ਕਰੰਸੀ ਦੇ ਵਿੱਚ ਗੱਲ ਕਰਾਂ, ਤਾਂ ਤੁਹਾਡੀ 15 ਲੱਖ ਤੋਂ ਲੈ ਕੇ 20 ਲੱਖ ਦੇ ਵਿੱਚ ਵਿੱਚ ਤੁਹਾਡੀ ਟਿਊਸ਼ਨ ਫੀਸ ਆਏਗੀ, ਅਗਰ ਤੁਸੀਂ ਇੱਕ ਨਾਰਮਲ university, ਪਬਲਿਕ university 'ਚ ਅਪਲਾਈ ਕਰਦੇ ਹੋ। ਬਟ ਅਗਰ ਤੁਸੀਂ ਗਰੁੱਪ ਏਡ university 'ਚ ਅਪਲਾਈ ਕਰ ਰਹੇ ਹੋ, ਤਾਂ ਤੁਹਾਡੀ ਜਿਹੜੀ ਟਿਊਸ਼ਨ ਫੀਸ ਹੈ, ਉਹ 21 ਤੋਂ ਲੈ ਕੇ 25 ਲੱਖ ਤੱਕ ਚਲੀ ਜਾਂਦੀ ਹੈ। ਇਸ ਤੋਂ ਇਲਾਵਾ ਜੇ ਮੈਂ ਵਰਕ ਰਾਈਟਸ ਦੀ ਗੱਲ ਕਰਾਂ ਜਾਂ ਮੈਂ ਪਾਰਟ ਟਾਈਮ ਵਰਕ ਦੀ ਅਵੇਲੇਬਿਲਟੀ ਦੀ ਗੱਲ ਕਰਾਂ, ਤਾਂ ਤੁਹਾਡੇ ਕੋਲ ਪਾਰਟ ਟਾਈਮ ਵਰਕ ਵੀ ਅਵੇਲੇਬਲ ਹੈ। ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕੀ ਹਾਂ ਇਸ ਵੀਡੀਓ ਦੇ ਵਿੱਚ ਕਿ ਹੁਣ ਦੇ ਟਾਈਮ ਦੇ ਵਿੱਚ ਹੈਲਥ ਕੇਅਰ ਸੈਕਟਰ ਨੂੰ ਬਹੁਤ ਹੀ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ ਹੈ। Australia ਦੇ ਵਿੱਚ ਤਾਂ ਬਹੁਤ ਹੀ ਵਾਸਟ ਲੈਵਲ ਤੇ ਇਸ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਤੇ ਜੇ ਮੈਂ ਇਸ ਦੀ ਅਰਨਿੰਗ ਦੀ ਗੱਲ ਕਰਾਂ, ਤਾਂ ਇਹਦਾ ਵੇਜ ਰੇਟ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਹੈ। ਇੱਕ ਘੰਟੇ ਦੇ ਵਿੱਚ ਇੱਕ ਸਟੂਡੈਂਟ ਜਿਹੜਾ ਹੈ ਉਹ ਮੈਕਸ ਟੂ ਮੈਕਸ 25 to 28 dollars ਤੱਕ ਇਸ ਦੀ ਅਰਨਿੰਗ ਕਰ ਸਕਦਾ ਹੈ। ਔਰ ਅਗਰ ਮੈਂ ਗੱਲ ਕਰਾਂ, ਅਗਰ ਮੈਂ ਇਸ ਪ੍ਰੋਸਪੈਕਟ ਨੂੰ ਲੈ ਕੇ ਚੱਲਾਂ ਕਿ ਇੱਕ ਬੱਚਾ ਅਗਰ ਜੇ ਆਪਣੀ ਟਿਊਸ਼ਨ ਫੀਸ ਇਨਵੈਸਟ ਕਰ ਰਿਹਾ ਹੈ Nursing ਦੇ ਵਿੱਚ, ਜੇ ਮੰਨ ਲਓ ਤੁਹਾਡਾ 15,000 ਤੋਂ ਲੈ ਕੇ 25,000 ਡਾਲਰ ਤੱਕ ਦਾ ਖਰਚਾ ਆਉਂਦਾ ਹੈ ਤੁਹਾਡੀ ਬੈਚਲਰਸ ਕਰਨ ਦੇ ਲਈ ਜਾਂ ਤੁਹਾਡੀ ਮਾਸਟਰਸ ਕਰਨ ਲਈ ਇੱਕ ਸਾਲ ਦਾ, ਤਾਂ ਉਸ ਦੇ ਬਦਲੇ ਤੁਸੀਂ ਆਪਣਾ ਐਨੂਅਲ ਇਨਕਮ, ਜਦ ਤੁਹਾਡੀ PR ਹੋ ਜਾਂਦੀ ਹੈ ਜਾਂ ਤੁਸੀਂ ਵਰਕ ਪਰਮਿਟ ਤੇ ਜਾਂਦੇ ਹੋ, ਤਾਂ ਤੁਸੀਂ ਉਸਦਾ ਡਬਲ ਅਰਨਿੰਗ ਕਰਦੇ ਹੋ। ਅੱਜ ਦੇ ਟਾਈਮ ਦੇ ਵਿੱਚ ਇਹ ਟ੍ਰੈਂਡ ਫੋਲੋ ਹੋ ਰਿਹਾ ਹੈ ਤੇ ਇੰਨੀ ਜ਼ਿਆਦਾ ਵਾਸਟ ਅਪੋਰਚੁਨਿਟੀਜ਼ ਅਵੇਲੇਬਲ ਨੇ Nursing ਸਟੂਡੈਂਟ ਵਾਸਤੇ। ਹੁਣ ਜੇ ਮੈਂ ਗੱਲ ਕਰਦੀ ਹਾਂ Melbourne, Sydny ਦੇ area ਤੋਂ ਇਲਾਵਾ regional area ਦੇ ਵਿੱਚ, ਤਾਂ ਤੁਹਾਡੇ ਕੋਲ ਹਰ ਇੱਕ university ਅਵੇਲੇਬਲ ਹੈ, ਜਿਵੇਂ ਕਿ ਲਾਟਰੋਬ university, Deakin university, university of Canberra ਹੋ ਗਿਆ, ਤੁਹਾਡੇ ਕੋਲ ਵੈਸਟਰਨ Australia university ਹੈ, ਮਰਡੋਕ university ਹੈ, ਚਾਰਲਸ ਸਟਰਟ university. ਹਰ ਇੱਕ university ਨੇ ਆਪਣੇ Nursing ਦੇ ਕੋਰਸਿਸ ਦੀ ਅਵੇਲੇਬਿਲਿਟੀ ਓਪਨ ਕੀਤੀ ਹੈ, specially for international students. So I'm requesting the students ਜਿਨ੍ਹਾਂ ਨੇ Nursing ਦੇ ਲਈ ਜਾਣਾ ਹੈ, ਤਾਂ this is the right time for you to apply. And ਤੁਹਾਨੂੰ ਜਿਹੜੇ ਇਨਟੇਕਸ ਦੀ ਅਵੇਲੇਬਿਲਿਟੀ ਮਿਲੇਗੀ, ਉਹ ਮਿਲੇਗੀ ਤੁਹਾਨੂੰ Feb 2026 intake, ਜੋ ਕਿ Nursing ਦੇ ਸਟੂਡੈਂਟਸ ਦੇ ਲਈ ਬਹੁਤ ਹੀ ਮੇਜਰ ਇਨਟੇਕ ਰਹਿੰਦਾ ਹੈ। ਅਗਰ ਮੈਂ ਗੱਲ ਕਰਾਂ ਕਿ ਸਟੂਡੈਂਟ ਚਾਹੁੰਦੇ ਨੇ ਜੋ ਅਕਤੂਬਰ November ਇਨਟੇਕ 'ਚ ਜਾਣਾ, ਤਾਂ ਉਹਨਾਂ ਦੇ ਲਈ ਜਿਹੜੇ ਕੋਰਸਿਸ ਅਵੇਲੇਬਲ ਹੋਣਗੇ, that is related to public health ਔਰ ਹੈਲਥ ਸੈਕਟਰ ਦੇ ਵਿੱਚ ਹੈ, ਮਤਲਬ ਕਿ ਹੈਲਥ ਮੈਨੇਜਮੈਂਟ ਕੋਰਸਿਸ ਤੁਹਾਨੂੰ ਅਵੇਲੇਬਲ ਹੋਣਗੇ। ਪਰ ਤੁਸੀਂ ਪਾਰਟਿਕੂਲਰ Nursing ਦੇ ਲਈ ਜਾਣਾ ਜਾਂ ਪਾਰਟਿਕੂਲਰ Medical ਫੀਲਡ ਦੇ ਲਈ ਜਾਣਾ, ਤਾਂ ਤੁਹਾਡੇ ਕੋਲ Feb 26 ਦੀ ਅਵੇਲੇਬਿਲਟੀ ਹੈ। So I'm requesting the student ਕਿ ਜਿਹੜੇ ਵੀ Feb 26 ਦੇ ਲਈ Nursing ਫੀਲਡ ਦੇ ਬੱਚੇ ਅਪਲਾਈ ਕਰਨ ਦਾ ਪਲਾਨ ਕਰ ਰਹੇ ਨੇ, ਤੋ ਆਪਣਾ ਐਪਲੀਕੇਸ਼ਨ ਤੁਸੀਂ ਜਲਦੀ ਤੋਂ ਜਲਦੀ ਅਪਲਾਈ ਕਰਵਾਓ, ਕਿਉਂਕਿ Nursing ਦੀ ਜਿਹੜੀ Seats ਆ ਬਹੁਤ ਹੀ ਲਿਮਿਟਿਡ ਅਵੇਲੇਬਲ ਹੁੰਦੀ ਹੈ ਔਰ ਸਟੂਡੈਂਟਸ ਦੇ ਕੋਲ ਹੁਣ ਦੇ ਟਾਈਮ ਦੇ ਵਿੱਚ ਫਸਟ ਕਮ ਫਸਟ ਸਰਵਿਸ ਮਿਲ ਰਹੀ ਹੈ, ਤਾਂ ਤੁਹਾਨੂੰ ਇੱਥੇ ਸਕਾਲਰਸ਼ਿਪ ਦੀ ਵੀ ਬਹੁਤ ਅੱਛੀ ਅਪੋਰਚੁਨਿਟੀ ਮਿਲੇਗੀ। So better to apply as soon as possible. Thank you.
ਸੋ ਬਹੁਤ ਬਹੁਤ ਧੰਨਵਾਦ ਜੀ, ਮਾਹਰ ਐਕਸਪਰਟ ਸਾਡੇ ਨਾਲ ਮੌਜੂਦ ਸੀ। ਸਾਰੇ ਵਿਦਿਆਰਥੀ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰ ਸਕਦੇ ਨੇ। ਤੁਸੀਂ ਟੈਲੀਫੋਨ ਕਰੋ, ਪੂਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਕਿਸੇ ਚੀਜ਼ ਦਾ ਭਰਮ ਭੁਲੇਖਾ ਹੈ, ਉਹਨੂੰ ਦੂਰ ਕਰੋ। ਸਭ ਤੋਂ ਪਹਿਲਾਂ ਪੂਰੀ ਤਸੱਲੀ ਕਰੋ। ਤੁਸੀਂ ਚਾਹੇ ਟੈਲੀਫੋਨ ਕਰੋ, ਤੁਸੀਂ ਕਿਸੇ ਵੀ ਨੇੜੇ ਦੀ ਬ੍ਰਾਂਚ ਵੀ ਵਿਜ਼ਿਟ ਕਰ ਸਕਦੇ ਹੋ, ਭਾਵੇਂ ਬ੍ਰਾਂਚ ਜਾ ਕੇ ਮਿਲੋ। ਜਦੋਂ ਤੱਕ ਤਸੱਲੀ ਨਹੀਂ ਹੁੰਦੀ, ਤਦ ਤੱਕ ਆਪਣੀ ਜ਼ਿੰਦਗੀ ਦਾ ਜਾਂ ਸਟੱਡੀ visa ਦਾ ਫੈਸਲਾ ਨਾ ਕਰੋ। ਸੋ ਭਰਮ ਭੁਲੇਖੇ ਕੱਢਣ ਤੋਂ ਬਾਅਦ, ਕਨਫਿਊਜ਼ਨ ਦੂਰ ਕਰਨ ਤੋਂ ਬਾਅਦ, ਹਰ ਸਵਾਲ ਦਾ ਜਵਾਬ ਲੈਣ ਤੋਂ ਬਾਅਦ ਤੁਸੀਂ ਅੱਗੇ ਵਧੋ ਤਾਂ ਕਿ ਤੁਹਾਡਾ ਫਿਊਚਰ ਸੁਰੱਖਿਅਤ ਰਹੇ। ਬਹੁਤ ਧੰਨਵਾਦ।